ਕੀ ਤੁਸੀਂ ਵੀ ਇਹੀ ਸੋਚਦੇ ਹੋ ਕਿ ਤੁਸੀਂ ਆਪਣੀ ਵੱਡੀਆਂ ਖੁਆਇਸ਼ਾਂ ਨੂੰ ਪੂਰਾ ਹੀ ਨਹੀਂ ਕਰ ਸਕਦੇ ਜਾਂ ਤੁਹਾਡੇ ਡ੍ਰੀਮਸ ਤੁਹਾਡੀ ਰਿਐਲਿਟੀ ਤੋਂ ਬਹੁਤ ਦੂਰ ਹੈ? ਅੱਜ ਅਸੀਂ ਗੱਲ ਕਰਾਂਗੇ ਕੁਝ ਫੰਡਾਮੈਂਟਲਸ ਬਾਰੇ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਆਪਣੀ ਲਾਈਫ ਦੇ ਵੱਡੇ ਤੋਂ ਵੱਡੇ ਗੋਲਸ ਵੀ ਅਚੀਵ ਕਰ ਸਕਦੇ। ਜੀ ਹਾਂ, ਅੱਜ ਦੇ ਸਮੇਂ 'ਚ ਸਿਰਫ ਲੋਕ ਪੈਸੇ ਪਿੱਛੇ ਜਾਂ ਸ਼ੋਹਰਤ ਪਿੱਛੇ ਭੱਜਦੇ ਨੇ, ਪਰ ਅਸਲ ਸਕਸੈਸ ਕਿੱਥੋਂ ਆਉਂਦੀ ਹੈ? ਉਹ ਆਉਂਦੀ ਹੈ ਸਹੀ ਰਸਤਾ ਅਪਣਾਉਣ ਤੇ ਤੇ ਡਿਸਪਲਿਨ ਤੇ ਫੋਕਸ ਕਰਨ ਨਾਲ। ਅੱਜ ਅਸੀਂ ਗੱਲ ਕਰਾਂਗੇ ਕਿ how we can achieve our goals. Let's start. Point number 1 is focus on your goals. ਤੁਹਾਨੂੰ ਆਪਣੇ ਗੋਲਸ ਕਲੀਅਰ ਹੋਣੇ ਚਾਹੀਦੇ ਕਿ ਤੁਸੀਂ ਆਪਣੀ ਲਾਈਫ 'ਚ ਕਿਹੜਾ ਗੋਲ ਅਚੀਵ ਕਰਨਾ ਚਾਹੁੰਦੇ ਹੋ ਤੇ ਉਹ ਗੋਲ ਨੂੰ ਪੂਰਾ ਕਰਨ ਲਈ ਤੁਸੀਂ ਕਿਹੜੇ ਰਸਤੇ ਤੇ ਜਾਣਾ ਚਾਹੁੰਦੇ ਹੋ। ਜਦ ਤੱਕ ਤੁਹਾਨੂੰ ਆਪਣਾ ਗੋਲ ਹੀ ਨਹੀਂ ਪਤਾ ਹੋਏਗਾ, ਤੁਸੀਂ ਸਾਰੇ ਰਸਤਿਆਂ ਤੇ ਜਾਂਦੇ ਰਹੋਗੇ ਤੇ ਐਂਡ 'ਚ ਭਟਕ ਜਾਓਗੇ। So the first point is write down your goals, ਕਿ ਤੁਸੀਂ ਆਪਣੀ ਲਾਈਫ 'ਚ ਕੀ ਅਚੀਵ ਕਰਨਾ ਚਾਹੁੰਦੇ ਹੋ। Point number 2 is develop discipline. ਹੁਣ ਅਸਲ ਸਕਸੈਸ ਸਿਰਫ ਟੈਲੈਂਟ ਨਾਲ ਹੀ ਨਹੀਂ ਆਉਂਦੀ, ਇਹਦੇ ਲਈ ਤੁਹਾਨੂੰ ਡਿਸਪਲਿਨ ਵੀ ਫੋਲੋ ਕਰਨਾ ਪੈਂਦਾ। ਡਿਸਪਲਿਨ ਮੀਨਸ ਕਿ you need to focus on your goals, ਕਿ ਤੁਹਾਨੂੰ ਤੁਹਾਡਾ ਫੋਕਸ ਕਲੀਅਰ ਹੋਣਾ ਚਾਹੀਦਾ ਕਿ ਮੇਰਾ ਇਹ ਗੋਲ ਹੈ ਤਾਂ ਮੈਂ ਇਹ ਗੋਲ ਨੂੰ ਅਚੀਵ ਕਰਨ ਲਈ ਆਪਣੀ ਪੂਰੀ ਜੀ ਜਾਨ ਲਗਾਵਾਂਗਾ, ਮੈਂ ਪੂਰਾ ਆਪਣੇ ਡਿਸਪਲਿਨ ਨੂੰ ਕਿਸੇ ਤਰੀਕੇ ਨਾਲ ਵੀ ਟੁੱਟਣ ਨਹੀਂ ਦੇਵਾਂਗਾ। ਤੁਹਾਡਾ ਕੰਮ ਹੈ ਹਰ ਰੋਜ਼ ਤੁਸੀਂ ਆਪਣੇ ਗੋਲਸ ਨੂੰ ਅਚੀਵ ਕਰਨ ਲਈ ਛੋਟੇ-ਛੋਟੇ ਪਲਾਨਸ ਬਣਾਉਣੇ ਆ, ਐਕਸ਼ਨਸ ਲੈਣੇ ਆ ਤੇ ਉਹ ਕੰਮ ਤੇ ਰੋਜ਼ ਲੱਗੇ ਰਹਿਣਾ। ਚਾਹੇ ਤੁਹਾਨੂੰ ਇਸ ਵਕਤ ਸਕਸੈਸ ਨਹੀਂ ਮਿਲ ਰਹੀ, ਚਾਹੇ ਤੁਹਾਨੂੰ ਇਸ ਵਕਤ ਕੁਝ ਨਹੀਂ ਮਿਲ ਰਿਹਾ, ਪਰ ਅਗਰ ਤੁਹਾਡਾ ਗੋਲ ਕਲੀਅਰ ਹੈ, ਤੁਹਾਡਾ ਪੈਸ਼ਨ ਤੁਹਾਡੇ ਸਾਹਮਣੇ ਹੈ, ਤੁਹਾਡਾ ਫਿਊਚਰ ਤੁਹਾਡੇ ਸਾਹਮਣੇ ਹੈ, ਤਾਂ ਤੁਸੀਂ ਮਿਹਨਤ ਕਰੀ ਜਾਣੀ ਹੈ ਬਿਨਾਂ ਰਿਜ਼ਲਟ ਵੱਲ ਦੇਖੇ। Point number 3 is avoid distractions. ਅਸੀਂ ਕਈ ਵਾਰੀ ਸੋਸ਼ਲ ਮੀਡੀਆ ਜਾਂ ਫਾਲਤੂ ਦੀ ਬੇਵਕੂਫੀਆਂ ਵਿੱਚ ਆਪਣਾ ਟਾਈਮ ਵੇਸਟ ਕਰਦੇ ਰਹਿੰਦੇ ਹਾਂ, ਪਰ ਇਹ ਚੀਜ਼ਾਂ ਸਾਨੂੰ ਸਾਡੇ ਗੋਲਸ ਤੋਂ ਦੂਰ ਲੈ ਕੇ ਜਾ ਰਹੀਆਂ ਨੇ। ਜਦ ਅਸੀਂ ਆਪਣਾ ਕੰਮ ਕਰਨਾ ਹੁੰਦਾ, ਅਸੀਂ ਉਸ ਜਗ੍ਹਾ ਤੇ ਰੀਲ ਸਕਰੋਲ ਕਰਦੇ ਹਾਂ ਜਾਂ ਫਾਲਤੂ ਲੋਕਾਂ ਨਾਲ ਫੋਨ ਤੇ ਬੈਠ ਕੇ ਗੱਲਾਂ ਮਾਰਦੇ ਹਾਂ, ਤਾਂ ਅਸੀਂ ਆਪਣਾ ਟਾਈਮ ਵੇਸਟ ਕਰ ਰਹੇ ਹੁੰਦੇ ਹਾਂ। ਜਦੋਂ ਅਸੀਂ ਕਲੀਅਰ ਹਾਂ ਕਿ ਅਸੀਂ ਆਪਣੀ ਲਾਈਫ 'ਚ ਕੀ ਅਚੀਵ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਸਾਡਾ ਟਾਈਮ ਬਹੁਤ ਪ੍ਰੀਸ਼ੀਅਸਲੀ ਇਨਵੈਸਟ ਕਰਨਾ ਪੈਣਾ। ਸਾਨੂੰ ਇਹ ਸੋਚਣਾ ਪੈਣਾ ਕਿ ਮੈਂ ਆਪਣੀ ਐਨਰਜੀ, ਆਪਣਾ ਟਾਈਮ ਕਿੱਥੇ ਲਗਾ ਰਿਹਾ ਵਾਂ ਤੇ ਇਹ ਚੀਜ਼ 'ਚ ਲਗਾ ਕੇ ਕਿ ਮੈਨੂੰ ਇਹਦਾ ਬੈਨੀਫਿਟ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਫੋਰ ਇਨਸਟੈਂਸ, ਅਗਰ ਤੁਸੀਂ YouTube ਤੋਂ ਕੋਈ ਸਕਿੱਲ ਸਿੱਖਣਾ ਚਾਹੁੰਦੇ ਹੋ, ਪਰ ਤੁਸੀਂ YouTube ਤੇ ਬੈਠ ਕੇ ਮੂਵੀ ਦੇਖ ਰਹੇ ਹੋ ਜਾਂ ਤੁਸੀਂ ਰਿਐਕਸ਼ਨ ਵਾਲੀ ਵੀਡੀਓ ਦੇਖ ਰਹੇ ਹੋ ਜਾਂ ਤੁਸੀਂ Netflix ਦੇਖ ਰਹੇ ਹੋ, ਤਾਂ ਤੁਹਾਨੂੰ ਉਹਦੇ 'ਚ ਕੀ ਮਿਲ ਰਿਹਾ? ਸਿਰਫ ਟੈਂਪਰੇਰੀ ਹੈਪੀਨੈਸ, ਪਰ ਤੁਹਾਡਾ ਗੋਲ ਤਾਂ ਨਹੀਂ ਮਿਲ ਰਿਹਾ, ਤੁਸੀਂ ਆਪਣੇ ਗੋਲਸ ਵੱਲ ਤਾਂ ਨਹੀਂ ਫੋਕਸ ਕਰ ਰਹੇ। So you need to realize ਕਿ ਤੁਸੀਂ ਆਪਣਾ ਟਾਈਮ ਕਿੱਥੇ ਇਨਵੈਸਟ ਕਰ ਰਹੇ ਹੋ ਤੇ ਉਹ ਟਾਈਮ ਤੁਸੀਂ ਵੇਸਟ ਨਹੀਂ ਕਰਨਾ, ਆਪਣੇ ਗੋਲਸ ਵੱਲ ਲਗਾਉਣਾ ਹੈ। Point number 4 is consistency is the key. ਜਿੱਦਾਂ ਮੈਂ ਪਹਿਲੇ ਸਟੈਪ 'ਚ ਕਿਹਾ ਕਿ ਬਿਨਾਂ ਰਿਜ਼ਲਟ ਵੱਲ ਦੇਖੇ ਤੁਸੀਂ ਆਪਣਾ ਕੰਮ ਕਰੀ ਜਾਣਾ ਹੈ। Consistency is the key. ਕੋਈ ਵੀ ਸਕਸੈਸ ਤੁਹਾਨੂੰ ਓਵਰਨਾਈਟ ਨਹੀਂ ਮਿਲਦੀ, ਚਾਹੇ ਉਹ ਜਿਮ 'ਚ ਬਾਡੀ ਬਣਾਉਣੀ ਹੈ, ਚਾਹੇ ਤੁਸੀਂ ਆਪਣੇ ਇੰਸਟਾਗ੍ਰਾਮ ਤੇ 100K followers achieve ਕਰਨਾ ਹੈ ਜਾਂ ਕੁਝ ਵੀ, ਤੁਹਾਨੂੰ ਓਵਰਨਾਈਟ ਸਕਸੈਸ ਨਹੀਂ ਮਿਲਦੀ। ਤੁਸੀਂ ਹਰ ਰੋਜ਼ ਅਪਲੋਡ ਕਰੋਗੇ, ਤੁਸੀਂ ਹਰ ਰੋਜ਼ ਜਿਮ ਜਾਓਗੇ, ਤਾਂ ਹੀ ਤੁਹਾਨੂੰ ਹੌਲੀ ਹੌਲੀ ਰਿਜ਼ਲਟ ਮਿਲੇਗਾ।
ਸੋ ਇਹ ਯਾਦ ਰੱਖਣਾ ਹੈ ਕਿ ਮੈਂ ਕੰਸਿਸਟੈਂਟ ਰਹਿਣਾ ਹੈ, ਮੈਂ ਆਪਣੇ ਗੋਲਸ ਵੱਲ ਧਿਆਨ ਰੱਖਣਾ ਹੈ, ਮੈਂ ਆਪਣੇ ਗੋਲਸ ਵੱਲ ਫੋਕਸਡ ਹਾਂ, ਚਾਹੇ ਦੁਨੀਆ ਜੋ ਮਰਜ਼ੀ ਕਹੇ। ਅਗਰ ਮੈਨੂੰ ਪਤਾ ਹੈ ਕਿ ਮੇਰਾ ਇਹ ਬਿਲੀਵ ਹੈ ਕਿ ਮੈਂ ਆਪਣੇ ਗੋਲਸ ਨੂੰ ਅਚੀਵ ਕਰ ਸਕਦਾ, ਮੈਨੂੰ ਮੈਨੀਫੈਸਟ ਮੈਂ ਉਹਨਾਂ ਨੂੰ ਕਰ ਸਕਦਾ, ਮੈਂ ਉਹਨਾਂ ਨੂੰ ਵਿਜ਼ੂਅਲਾਈਜ਼ ਕਰ ਸਕਦਾ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਨਹੀਂ ਰੋਕ ਸਕਦੀ, ਕਿਉਂਕਿ ਯੂਨੀਵਰਸ ਵੀ ਤੁਹਾਡੀ ਹੈਲਪ ਕਰੇਗਾ। ਪਰ ਉਹ ਤਾਂ ਕਰੇਗਾ ਅਗਰ ਤੁਸੀਂ ਕੰਸਿਸਟੈਂਟ ਹੋ, ਪੈਸ਼ਨੇਬਲ ਹੋ, ਡਿਟਰਮਿਨਡ ਹੋ ਕਿ ਤੁਸੀਂ ਆਪਣੇ ਗੋਲਸ ਨੂੰ ਅਚੀਵ ਕਰਨਾ ਚਾਹੁੰਦੇ ਹੋ। ਸਫਲਤਾ, ਸਕਸੈਸ ਸਾਨੂੰ ਪੈਸੇ ਜਾਂ ਸ਼ੋਹਰਤ ਨਾਲ ਨਹੀਂ ਮਿਲਦੀ। ਪੈਸਾ ਜਾਂ ਸ਼ੋਹਰਤ ਬਾਅਦ ਚ ਆਉਂਦਾ, ਪਹਿਲਾਂ ਉਹਦੇ ਲਈ ਕੀ ਕਰਨਾ ਪੈਂਦਾ? ਡਿਸਿਪਲਿਨਡ ਰਹਿਣਾ ਪੈਂਦਾ, ਡਿਟਰਮਿਨਡ ਰਹਿਣਾ ਪੈਂਦਾ, ਕੰਸਿਸਟੈਂਟ ਰਹਿਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ। ਤੇ ਜਿੱਦਾਂ ਕਿਸਾਨ ਆਪਣੇ ਫਸਲਾਂ ਨੂੰ ਹਰ ਰੋਜ਼ ਪਾਣੀ ਦਿੰਦਾ ਹੈ ਬਿਨਾਂ ਇਹ ਸੋਚੇ ਕਿ ਮੈਨੂੰ ਕੀ ਦੇਣਗੀਆਂ, ਉੱਦਾਂ ਹੀ ਤੁਸੀਂ ਆਪਣੇ ਗੋਲਸ ਵੱਲ ਮਿਹਨਤ ਕਰਨੀ ਹੈ, ਫੋਕਸਡ ਰਹਿਣਾ ਹੈ, ਤਾਂ ਕਿ ਤੁਹਾਨੂੰ ਉਹਦਾ ਰਿਜ਼ਲਟ ਮਿਲੇ। ਸੋ ਅਗਰ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਲਿਖਣਾ ਕਿ ਮੈਂ ਆਪਣੀ ਲਾਈਫ ਨੂੰ ਚੇਂਜ ਕਰਨ ਲਈ ਤਿਆਰ ਹਾਂ। ਤੇ ਅਗਰ ਤੁਸੀਂ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਐਂਡ ਇਹ ਵੀਡੀਓ ਅਗਰ ਤੁਹਾਨੂੰ ਅੱਛੀ ਲੱਗੀ ਹੋਏ ਤਾਂ ਆਪਣੇ ਹੋਰ ਫਰੈਂਡਸ ਤੇ ਫੈਮਿਲੀ ਨਾਲ ਵੀ ਜ਼ਰੂਰ ਸ਼ੇਅਰ ਕਰਨਾ। Thank you for watching my video. ਸਤਿ ਸ਼੍ਰੀ ਅਕਾਲ।